ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਹਾਂਜੀ।
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸ਼ਾਮ ਦਾ ਵੇਲਾ ਹੋ ਗਿਆ ਜੀ ਤੇ ਹੁਣ ਤਿਆਰੀ ਖਿੱਚ ਲਈ ਜੀ ਘਰ ਨੂੰ ਵਾਪਸ ਜਾਣ ਦੀ। ਜਾਣਾ ਤਾਂ ਜੀ ਰੀਤ ਦਾ ਕੱਲ੍ਹ ਨੂੰ ਹੈਗਾ ਸਕੂਲ। ਇਹ ਸਾਡੇ ਕਾਕੇ ਨੂੰ ਤਾਂ ਮਿਲੇ ਜੀ ਪਹਿਲਾਂ।
ਚੋਕਲੇਟ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਪੁੱਤ। ਚਾਕਲੇਟ ਤਾਂ ਤੈਨੂੰ ਮਿਲ ਗਈ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਹੈਂ, ਕਿ ਕਿਆ ਹਾਲ ਹੈ ਜੀ?
ਕਿਆ ਜੀ?
ਕਿਆ ਬਣਾਉਂਦੇ ਜੀ ਕਾ ਤੁਸੀਂ?
ਕੀ ਬਣਾਉਂਦੇ ਤੁਸੀਂ?
ਤਾਂ ਹੁਣ ਉਰੇ ਰਹਿਣਾ ਕਿ ਸੁੱਖੋ ਕੋਲ ਨੂੰ ਜਾਣਾ?
ਮੈਂ ਜਾਣਾ।
ਕਿੱਥੇ ਨੂੰ?
ਕੋਕੋ ਨੂੰ।
ਸੁੱਖੋ ਕਿਆ ਕਹਿੰਦੀ ਸੀ ਤੈਨੂੰ? ਹੈਂ, ਆ ਜਾ ਕਹਿੰਦੀ। ਤੈਂ ਕਦ ਗੱਲ ਕਰੀ ਤੂੰ ਉਹਦੇ ਨਾਲ?
ਕੱਲ।
ਕੱਲ?
ਹਾਂ।
ਉਹ ਤਾਂ ਤੈਨੂੰ ਆਉਣ ਲੱਗੇ ਨੂੰ ਕਹਿੰਦੀ ਵੀ ਟੂੜੀ ਲੈ ਲੈ, ਫਿਰ ਤੂੰ ਰਹੀ ਕਾਹਤੇ ਨਹੀਂ ਹੈਗੀ? ਹਾਂ।
ਮਾਨੇ।
ਚੱਲ ਹੁਣ ਨਾਨੇ ਨੂੰ ਪਾਰੀਆਂ ਪੂਰੀਆਂ ਜੇ ਕਰ ਲੈ, ਫਿਰ ਆਪਾਂ ਚੱਲੀਏ। ਹੈਂ,
ਆ ਸੈਂਡਲ ਦੇਖੀ ਜੱਸ ਨੇ ਪੁੱਠੇ ਪਾਏ।
ਚਲੋ ਜੀ,
ਬਸ ਸੈਂਡਲ ਵੀ ਨਹੀਂ ਪਾਉਣੇ ਆ।
ਮੈਂ ਕਿਤੇ
ਵਾਹਿਗੁਰੂ ਸਤਿਨਾਮ। ਤੇ ਹੁਣ ਤਿਆਰੀ ਕਰ ਲਈ ਜੀ ਘਰ ਨੂੰ ਜਾਣ ਦੀ। ਸਮਾਨ ਸਮੂਨ ਗੱਡੀ 'ਚ ਰੱਖ ਹੋ ਗਿਆ ਤੇ ਇੱਕ ਡਿਊਟੀ ਲਾਈ ਤੀ ਸੈਂਡਲ ਪਾਉਣ ਦੀ ਜੱਸ ਦੀ, ਉਹ ਵੀ ਉਹਨੇ ਪੁੱਠੇ ਪਾਤੇ। ਚੱਲ ਕੋਈ ਨਹੀਂ, ਤੇ ਸਾਡੀ ਕੁੜੀ ਪੁੱਠੇ ਪਾ ਕੇ ਖੁਸ਼ ਆ। ਇਹਨੂੰ ਜਦ ਦੇ ਲਓ, ਇਹਨੇ ਜੇ ਚੱਪਲਾਂ ਪਾਉਣ ਨੂੰ ਕਹਿ ਦੋ ਇਹਨੂੰ ਤਾਂ ਚੱਪਲਾਂ ਵੀ ਇਹਨੇ ਪੁੱਠੀਆਂ ਹੀ ਪਾਉਣੀਆਂ, ਜੇ ਇਹਨੂੰ ਸੈਂਡਲ ਪਾਉਣ ਨੂੰ ਕਹਿ ਦੋ ਤਾਂ ਸੈਂਡਲ ਵੀ ਇਹ ਪੁੱਠੀ ਪਾਉਂਦੀ ਹੈ। ਹੈਂ ਹੈਂ ਖੋਲੀ ਇੱਥੇ ਤੇਰੀ ਕਦਮਾਂ ਕਟਾਈ। ਹੈਂ,
ਤੋਤਾ ਮੇਰਾ ਤੋੜਿਆ ਹੈ।
ਥੱਪੜ ਮਾਰੂੰਗੀ ਫੜ।
ਬੈਕ ਕੈਮਰਾ ਕਰਦਾ ਜੀ ਹੁਣ ਮੈਂ। ਮਿਲੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਢਿੱਲੀ ਜੀ। ਸਤਿ ਸ੍ਰੀ ਅਕਾਲ ਭਲਾ ਜੀ।
ਮੈਂ ਕਹਿੰਦੀ ਸੀ ਵੀ ਅੱਜ ਦੇ ਦਿਨ ਇੱਕ ਹੋਰ ਰਹਿ ਜੀ,
ਦਿਨ ਤਾਂ ਲੰਘ ਗਿਆ, ਹੁਣ ਤਾਂ ਰਾਤ ਰਹਿ ਗਈ।
ਸਵੇਰੇ ਚੱਲਾਂਗੇ।
ਸਵੇਰੇ ਹੋ ਹੋ ਟਿੱਡੀ ਜਿਹੜੀ ਸਕੂਲ ਨੂੰ ਭੇਜਣੀ ਹੈ।
ਮੈਂ ਆਦੀ ਮੈਡਮ ਨਾਲ ਗੱਲ ਕਰ ਲਾਂਗੀ।
ਹਾਂ, ਮੈਡਮਾਂ ਨਾਲ ਤਾਂ ਤੁਸੀਂ ਗੱਲ ਕਰਨ ਨੂੰ ਸ਼ੇਰ ਹੈ, ਮੈਨੂੰ ਪਤਾ ਵੀ ਸਵੇਰੇ ਨਹੀਂ ਜਾ ਹੋਣਾ।
ਮੈਂ ਨਹੀਂ ਕਹਿੰਦਾ ਜੇ ਕੋਈ ਕੰਮ ਨਹੀਂ।
ਤੂੰ ਮੈਨੂੰ ਰੱਖ ਨਹੀਂ ਸਕਦਾ।
ਮੈਂ ਤਾਂ ਕਹਿੰਦਾ ਰਹਿਣ ਦੇ।
ਆ ਬਸ ਮੈਂ ਤੂੰ ਕਹਿੰਦਾ ਮੈਂ ਕਹਿ ਨਹੀਂ ਸਕਦਾ।
ਮੈਂ ਤਾਂ ਕਹਿ ਰਿਹਾ ਭਾਈ ਜਾਈ
ਕਿਆ ਹੋ ਗਿਆ, ਕਿਆ ਗੱਲ ਹੋਈ ਤੁਹਾਡੀ?
ਮੈਂ ਕਿਹਾ ਵੀ ਡੈਡੀ ਤੂੰ ਕਹਿ ਕੇ ਦੇਖ ਲੈ, ਕਹਿੰਦਾ ਮੈਂ ਨਹੀਂ ਅੱਜ ਕਹਿ ਸਕਦਾ।
ਨਹੀਂ। ਦੇਖ ਜਾਓ
ਹਾਂ।
ਹੁਣ ਕਹਿੰਦਾ ਮੈਂ ਕਹਿੰਦਾ ਮੈਂ ਤੈਨੂੰ ਕਿਹੜਾ ਕਹਿੰਦਾ ਤੂੰ ਰਹਿ।
ਨਹੀਂ, ਦੇਖ ਮੈਂ ਤੈਨੂੰ ਜਵਾਬ ਤਾਂ ਤੇਰੇ ਰੋਣੇ ਨੂੰ ਤੇਰਾ ਘਰ ਹੈ,
ਬੰਦਿਆਂ ਨੂੰ ਵੀ ਨਾ ਜਦ ਲੋੜ ਆ ਪੈਂਦੀ ਆ, ਮੈਨੂੰ ਜਦੇ ਯਾਦ ਕਰਦੇ ਆ, ਉਹ ਮੈਨੂੰ ਕੋਈ ਨਹੀਂ ਯਾਦ ਕਰਦਾ।
ਇਹ ਤੇਰਾ ਘਰ ਹੈ। ਲੈ ਦੱਸ
ਹੂੰ
ਮਿੱਤਰਾਂ ਦੀ ਲੋੜ ਨਹੀਂ ਹੁਣ ਕਿਸੇ ਨੂੰ।
ਲੈ, ਇਹ ਵੀ ਗੱਲ ਹੈ ਭਲਾ।
ਹਾਂ,
ਹੈਂ?
ਬੁਲਾ ਦੇ ਡੈਡੀ, ਸਤਿ ਸ੍ਰੀ ਅਕਾਲ ਇੱਧਰ ਵੀ।
ਲਾ ਸਤਿ ਸ੍ਰੀ ਅਕਾਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੀ ਜੀ ਨਾ ਬੁਲਾਇਆ ਕਰ, ਗੱਜ ਕੇ ਬੁਲਾਇਆ ਕਰ।
ਕਿਹੜੇ ਹਿਸਾਬ ਨਾਲ ਬੁਲਾਈਏ?
ਹਾਂ, ਗੱਜ ਕੇ ਜਿੱਕਣਾ ਗੱਜ ਕੇ ਬੁਲਾਉਂਦੇ ਹੁੰਦੇ, ਉਹ ਕਣੀ ਬੁਲਾ ਹੋਣੀ ਆ।
ਪੱਖਾ ਫੇਰ ਬੰਦ ਕਰ ਦੇ, ਗਰਮੀ ਬਹੁਤ ਲੱਗਦੀ ਹੈ।
ਉਹ ਕੋਈ ਨਹੀਂ, ਫਿਰ ਤੂੰ ਸਕੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਐ ਬੋਲਿਆ ਨਾ
ਜੱਟ ਦਾ ਲਲਕਾਰਾ।
ਆ
ਆਇਆ ਫਿਰ ਜੱਟ ਦਾ ਲੱਗ।
ਦੇ ਲਾ, ਸਰਿੰਦਰ ਨਹੀਂ ਕਹਿੰਦੀ ਰਹਿ ਜਾ ਦੀਦੀ ਤੂੰ ਇੱਕ ਦਿਨ ਹੋਰ।
ਹਾਂ, ਸੁਰਿੰਦਰ ਅਜੇ ਵਿਚਾਰੀ ਨੂੰ ਇਹੀ ਨਹੀਂ ਪਤਾ ਵੀ ਤੂੰ ਚੱਲੀ।
ਕਾਟਲ ਕਰਾਲਾ।
ਦੱਸ,
ਮੈਨੂੰ ਕੋਈ ਨਹੀਂ ਪਿਆਰ ਕਰਦਾ।
ਇਹ ਕੌਣ ਨਹੀਂ ਕਰਦਾ ਤੇਰੇ ਕਾ? ਦੱਸ ਹੈ ਗੱਲ।
ਇੱਕ ਗੱਲ ਹੈ, ਮੇਰਾ ਨਾ ਜੇ ਮੰਮੀ ਹੁੰਦੀ ਅਣਜਾਣ ਤੇ
ਹਾਂ ਹਾਂ, ਲੈ ਮੰਮੀ ਹੁੰਦੀ ਜੀ ਜੇ
ਜੇ ਤਾਂ ਕੁਆਰੀ ਆ, ਜੇ ਤਾਂ ਕੁਆਰੀ ਆ ਭਾਈ।
ਫੇ ਮੈਂ ਕਾਹਨੂੰ ਰੁਲਦਾ?
ਹਾਂ, ਤੂੰ ਕੌਣ ਕਹਿੰਦਾ ਰੋਲਦਾ ਤੂੰ?
ਮੈਨੂੰ ਵੀ
ਹਾਂ,
ਲੈ ਹਾਂ
ਮੈਂ ਚਾਟ ਲਿਆ ਲੂਟਾ।
ਮੈਨੂੰ ਆਹ ਲੈ ਕੇ ਦੇਤੀ, ਮੈਨੂੰ ਮਾੜਾ ਮਾੜਾ ਤੋੜਦੀ, ਮੈਂ ਤੁਰ ਪਾਣਾ ਤਾਂ। ਆਹੋ
ਇਹ ਗੱਲ ਹੈ।
ਹਾਂ, ਮੈਂ ਤਾਂ ਸਮਝਿਆ ਨਹੀਂ ਮੈਂ ਕਿੱਦਾਂ ਵੀ।
ਪਹਿਲਾਂ ਡੈਡੀ ਜਾਂ ਮੰਮੀ ਤੀ,
ਹਾਂ
ਆਹੋ,
ਡੰਡੇ ਨਾਲ ਬੈਠ ਗਿਆ ਤਾਂ ਡੈਡੀ ਡੰਡੇ ਨਾਲ ਮੰਮੀ ਨੇ ਤੁਰਨ ਲਾਤਾ ਤਾਂ ਬੈਠ ਕੇ ਹੱਥ
ਆਹ ਫਿਰ ਆ ਲਿਆ
ਹਾਂ,
ਚਾਤੇ ਮੰਮੀ ਉਹ ਹੋ ਗਈ ਜਮਾ ਤੇ ਸਰੀਰ ਛੱਡਤਾ।
ਤੀ। ਆਹ
ਅੱਛਾ,
ਫਿਰ ਤੁਰਨ ਦਾ ਨਹੀਂ ਤੁਰ ਪੈਣਾ ਤਾਂ ਉਹ ਖੋਇਆ ਤਾਂ ਕੋਈ ਨਹੀਂ ਗੋਡਿਆਂ
ਚੱਲ ਸੀਰੀਅਸ ਨਹੀਂ ਹੁੰਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨੂੰ। ਉਹ ਆਇਆ ਤੁਰਿਆ।
ਇਹ ਵੀ ਢਿੱਲੀ ਜੀ ਸਤਿ ਸ੍ਰੀ ਅਕਾਲ ਬੁਲਾਉਂਦੀ ਕਿਆ ਕਿ
ਨਹੀਂ, ਢਿੱਲੀ ਜੀ ਨਹੀਂ ਬੁਲਾਉਂਦੀ ਤੁਹਾਨੂੰ, ਇਹ ਢਿੱਲੀ ਜੀ ਸੁਣਦੀ ਆ।
ਪਤਾ ਨਹੀਂ ਮੇਰੀ ਧਰਤੀ ਉਹ ਜ਼ਿਆਦਾ ਹਿੱਲਦੀ ਆ ਤਾਂ ਕਰਕੇ ਹੋ ਰਿਹਾ ਚੱਕਰ।
ਕਾਟਲ ਤੈਨੂੰ ਕਿੱਥੇ ਕੱਲ
ਹਾਂ,
ਹੈਂ
ਕੱਲ੍ਹ ਨੂੰ ਚੱਲਾਂਗੇ।
ਲਾ
ਕਿਆ ਕਹਿੰਦੀ?
ਇਹ ਮੈਂ ਕਿਹਾ ਕਿਤੇ ਕਹਿੰਦੀ ਕੱਲ ਨੂੰ ਚੱਲਾਂਗੇ, ਮੈਨੂੰ ਕਹਿੰਦੀ ਕੱਲ ਚੱਲੂਗੇ ਘਰ।
ਰੀਤ, ਕੱਲ ਨੂੰ ਜਾਣਾ? ਕੱਲ ਨੂੰ ਜਾਣਾ?
ਮੁਝੇ ਜਾਣਾ।
ਆਏ
ਹਾਂ, ਆ
ਕਹਿੰਦੀ ਹੁਣੇ ਜਾਣਾ।
ਇਹ ਇਹ ਸੁਣ ਚੁਣੀ ਛੱਡ, ਕੱਲ ਨੂੰ ਚੱਲੂਗੇ ਘਰ ਨੂੰ।
ਪਹਿਲਾਂ ਇਹਨੂੰ ਮਨਾ ਲਓ, ਆਪਣੀ ਦੋਤੀ ਨੂੰ ਮਨਾ ਲਓ।
ਕੱਲ
ਟਾਂਗੀ।
ਇਹ ਦੰਦੀ ਵੱਢਣ ਲੱਗ ਗਈ, ਕਹਿੰਦੀ ਹੁਣੇ ਜਾਊਂਗੀ।
ਜਾਊਂਗੀ ਜਾਂ ਜਾਊਂਗੀ ਜਾਊਂਗੀ।
ਇਹ ਤਾਂ ਹੁਣੇ ਜੋ
ਮੈਨੂੰ ਰਹਿ ਜਾਣ ਦੇ ਮਾਲਾ ਭਾਂਬਰੀ ਕੱਚੋਂ।
ਲੈ ਲੈ,
ਤੂੰ ਵੀ ਚੱਲ।
ਮੈਂ ਭਾਂਬਰੀ ਰਹਿਣਾ, ਤੁਸੀਂ ਜਾਓ,
ਤੁਸੀਂ ਜਾਓ, ਇਹ ਰੀਤ, ਤੁਸੀਂ ਜਾਓ, ਸੰਦੀਪ ਰਹਿ ਜਾਂਦੀ।
ਜਾ।
ਹਾਂ ਚੱਲ ਸੰਦੀਪ ਨੂੰ ਰੱਖ ਲੈ, ਤੂੰ ਜਾ ਪੁੱਤ।
ਜਾਓ ਤੁਸੀਂ,
ਜਾਓ ਆਪਣੇ ਘਰ।
ਰੀਤ
ਆਪਣੀ ਗੱਡੀ ਲੈ ਕੇ ਜਾਓ।
ਮੈਂ ਵੀ ਜਾ ਜਾਊਗੀ ਹੁਣੇ।
ਕਹਿ ਫਿਰ, ਕਹਿ ਡੈਡੀ ਨੂੰ, ਕਹਿ ਦੇ, ਕਹਿ ਦੇ ਡੈਡੀ ਨੂੰ ਕਿ ਤੂੰ ਜਾ ਫਿਰ ਜੇ ਜਾਣਾ।
ਕਹਿੰਦੀ ਮੈਂ ਵੀ ਰਹਿ ਜਾਊਂਗੀ ਫਿਰ ਤਾਂ ਉਰੇ।
ਤੂੰ ਜਾ।
ਕਾਤੇ ਹੁਣ ਤਾਂ ਤੂੰ ਕਹਿੰਦੀ ਸੀ ਮੈਨੂੰ ਸੁੱਖੋ ਬੁਲਾਉਂਦੀ ਆ, ਐਨੀ ਛੇਤੀ ਦਲ ਬਦਲ ਲਿਆ।
ਜਾ ਜਾ।
ਹਾਂ,
ਗੱਲ ਬਦਲ ਗਈ।
ਮੰਮਾ ਵੀ ਜਾਊਗੀ।
ਮੰਮਾ ਵੀ ਜਾਊਗੀ ਫਿਰ, ਕਹਿ ਮੰਮਾ ਨੂੰ, ਕਹਿ ਮੰਮਾ ਤਾਂ ਮੁੱਕਰ ਗਈ, ਗਾ ਕੱਪੜੇ ਲੱਗੀ ਬਦਲਣ ਉਹ।
ਮੈਂ ਨਹੀਂ ਜਾਣਾ, ਮੈਂ ਤਾਂ ਉਰੀ ਰਹਿਣਾ ਆਪਣੇ ਬਾਪ ਕੋਲ।
ਮੈਂ ਵੀ ਜਾਊਂਗੀ।
ਮੈਂ ਵੀ ਰਹੂੰਗੀ ਨਾਨੇ ਕੋ, ਕਹਿ ਦੇ ਕਿ ਮੈਂ ਵੀ ਨਾਨੇ ਕੋ ਰਹੂੰਗੀ।
ਕਹ ਡੈਡੀ ਤੁਸੀਂ ਜਾਓ।
ਲੈ,
ਹਾਂ,
ਹਾਂ ਹੈ
ਕਿਆ ਕਹਿੰਦੀ,
ਕਹਿੰਦੀ ਤੂੰ ਵੀ ਕਹਿ ਦੇ।
ਕਿਆ? ਮੈਂ ਤਾਂ ਰਹਿਣਾ ਉਰੇ।
ਆ
ਹਾਂ, ਦੇਖ ਲੈ ਕੰਨਾਂ 'ਚ ਘੁਕਲੀ
ਦੇਖੀ
ਕਿਆ ਕਹਿੰਦੀ?
ਘੁਕਲੀ ਕਰਦੀ ਆ।
ਦੇਖੀ ਤੂੰ।
ਮੈਂ ਨਹੀਂ ਜਾਣਾ, ਦੂਰੀ ਰਹਿਣਾ ਮੈਂ ਤਾਂ।
ਕਿਆ ਕਹਿੰਦੀ?
ਕਿਆ ਕਹਿੰਦੀ ਆ?
ਕਿਆ ਕਹਿੰਦੀ?
ਕਹਿੰਦੀ ਤੂੰ ਗੱਡੀ 'ਚ ਮੈਨੂੰ ਪਤਾ ਬੈਠੂਗੀ। ਮੈਂ ਸੱਚੀ ਰਹਿਣਾ ਉਰੇ,
ਰੀਤ, ਤੂੰ ਜਾ,
ਹਾਂ ਹਾਂ,
ਡੈਡੀ ਕੋਲ ਰਹਿਣਾ ਮੈਂ ਆਪਣੇ ਕੋਲ।
ਜਾ ਤੂੰ।
ਨਹੀਂ।
ਤੂੰ ਮੈਨੂੰ ਕਾਹਤੇ ਨੀ ਰਹਿਣ ਦਿੰਦੀ? ਤੂੰ ਜਾ,
ਨਹੀਂ।
ਤੂੰ ਸਕੂਲ ਜਾਈ ਕੱਲ ਸਕੂਲ।
ਲੈ
ਤੂੰ ਆਪਣੇ ਡੈਡੀ ਨਾਲ ਪੈ ਜੀ ਅੱਜ।
ਤੂੰ ਫੋਨ ਨੂੰ ਚਲੇ ਜਾਈ।
ਓ
ਮੈਂ ਨਹੀਂ ਜਾਣਾ, ਮੈਨੂੰ ਕਿਹੜਾ ਕੋਈ ਪਿਆਰ ਕਰਦਾ?
ਕਹਿੰਦੀ ਤੂੰ ਵੀ ਜਾਊਂਗੀ।
ਯਾਰ ਕਰਦੀ ਹਾਂ ਮੈਂ।
ਕਿੱਥੇ ਕਰਦੀ ਆ? ਮੇਰਾ ਕੋਈ ਕਹਿਣਾ ਨਹੀਂ ਮੰਨਦੀ। ਮੈਨੂੰ ਭੱਜ ਭੱਜ ਹਲੇ ਮੇਰੇ ਹੁਣ ਪੈਰ ਭੰਨਣ ਲੱਗੀ ਆ। ਮੈਂ ਨਹੀਂ ਜਾ,
ਹਾਂ, ਤੁਸੀਂ ਜਾਓ ਰੀਤ, ਜਾਓ।
ਮੈਨੂੰ ਮੈਨੂੰ ਕੋਈ ਨਹੀਂ ਪਿਆਰ ਕਰਦਾ।
ਲਾ ਕਰ।
ਦੇਖ ਭਾਈ
ਕਰ ਲਾ ਪਿਆਰ, ਕਹਿੰਦੀ ਕਰ ਲਾ ਪਿਆਰ।
ਮੈਂ ਤਾਂ ਰਹਿਣਾ ਆਪਣੇ ਡੈਡੀ ਕੋਲ, ਮੈਂ
ਨਹੀਂ।
ਰਹਿਣਾ ਮੇਰੀ ਕੁੜੀ ਨੇ ਹੁਣ।
ਰਹਿਣਾ।
ਤੂੰ ਆਪਣਾ ਜਾ ਪਾਪੇ ਨਾਲ, ਤੇਰਾ ਪਾਪਾ ਉਹਦੇ ਵਿੱਚ ਆ।
ਤੂੰ ਵੀ ਤਾਂ ਆਪਣੇ ਪਾਪਾ ਡੈਡੀ ਨੂੰ ਪਿਆਰ ਕਰਦੀ ਆ, ਮੈਨੂੰ ਵੀ ਕਰ ਲੈਣ ਦੇ ਆਪਣੇ ਡੈਡੀ ਨੂੰ ਪਿਆਰ।
ਜਾ, ਜਾ ਡੈਡੀ ਕੋ, ਜਾ ਡੈਡੀ ਕੋ। ਹਾਂ ਹਾਂ, ਮੇਰੀ ਕੁੜੀ ਆ, ਰਹਿਣ ਦੇ ਉਰੇ।
ਤੂੰ ਵੀ ਰਹਿ ਜਾ।
ਰੀਤ, ਤੂੰ ਜਾ ਗੱਡੀ 'ਚ,
ਹੈਂ?
ਤੂੰ ਗੱਡੀ 'ਚ ਜਾ।
ਹੈਂ?
ਚਾਕਲੇਟ।
ਚਾਕਲੇਟ ਦੇ ਦੇ, ਚਾਕਲੇਟ ਕਹਿੰਦੇ ਵਿਕ ਗਈ। ਹਾਂ, ਚਾਕਲੇਟ ਨਾਲ ਵਿਕ ਗਈ ਇਹਦਾ ਭਾਈ।
ਆ ਜਾ।
ਹਾਂ,
ਆ ਜਾ, ਕਹਿੰਦੀ ਚੱਲ ਚੱਲੀਏ ਆਪਾਂ, ਜਾਓ।
ਚੱਲੀਏ ਆਪਾਂ, ਸੰਦੀਪ ਨੂੰ ਬਾਏ ਕਰਦੇ ਫਿਰ। ਚੱਲ।
ਚਲੋ
ਹਾਂ, ਕਿਆ ਕਹਿੰਦੀ?
ਵੀਡੀਓ ਬਣਾ।
ਕਿਆ
ਸੰਦੀਪ ਨੇ ਜਾਣਾ ਹੈ ਕਿ ਨਹੀਂ?
ਜਾਣਾ ਨਹੀਂ ਕਹਿੰਦੀ।
ਜਾਣਾ।
ਮੈਂ ਨਹੀਂ ਜਾਣਾ, ਮੇਰਾ ਪਰਸ ਕੱਢ ਲੈ ਤੂੰ ਅੰਦਰ।
ਕਹਿੰਦੀ ਮੈਂ ਤਾਂ ਕਹਿੰਦੀ ਮੈਂ ਤਾਂ ਭਾਂਬੇ ਆਸਾ ਕੱਪੜੇ ਕੱਢ ਦੋ ਸੰਦੀਪ ਦੇ ਗੱਡੀ 'ਚੋਂ, ਤੁਸੀਂ ਜਾਓ ਦੋਹੇ ਜਣੇ।
ਨਾ।
ਮੈਂ ਨਹੀਂ ਜਾਣਾ,
ਜਾਣਾ।
ਦੀਦੀ, ਤੇਰਾ ਪਰਸ ਕਿੱਥਾ ਹੈ?
ਮੈਂ ਨਹੀਂ ਜਾਣਾ,
ਜਾਣਾ।
ਲਿਆ ਤੇਰਾ ਪਰਸ ਲਿਆ, ਮੈਂ ਗੱਡੀ 'ਚੋਂ ਕੱਢ
ਮੈਂ
ਅੱਗੇ ਤਾਂ
ਲਿਆ।
ਤਾਂ ਆਪਣੇ ਡੈਡੀ ਕੋਲ।
ਕਹਿੰਦੀ ਸੀ ਰਹਿਣਾ, ਤਾਂ ਹੁਣ ਤਾਂ ਕਹਿੰਦੀ ਨਹੀਂ।
ਲਿਆ, ਮੈਂ ਪਰਸ ਲਿਆ ਨਹੀਂ ਕੱਢ ਕੇ ਗੱਡੀ 'ਚੋਂ ਸੰਦੀਪ ਦਾ।
ਲੋਕ ਦੇ।
ਲੋਕ ਲਾ ਦੋ ਕਹਿੰਦੀ, ਇਹ ਕਹਿੰਦੀ ਲੋਕ ਲਾ ਦੋ।
ਮੈਂ ਗਿਆ। ਲੈ
ਭਾਜੀ, ਦਿਓ ਚਾਬੀ, ਮੈਂ ਪਰਸ ਕੱਢਣਾ ਸੰਦੀਪ ਦਾ।
ਚੱਲ
ਲਾ ਤਾ ਲੋਕ ਲਾ।
ਚੱਲ।
ਚੱਲ, ਕਹਿੰਦੀ ਕੱਢ ਲਾ ਪਰਸ। ਲੌਕ ਖੋਲਿਆ ਇਹਨੇ, ਲਾਇਆ ਨਹੀਂ।
ਹਾਂ,
ਲੌਕ ਖੋਲਤਾ ਤੈਂ?
ਹਾਂ,
ਲੈ ਕੇ ਆਵਾਂ?
ਆ ਖੁੱਲਾ, ਨੀਚੇ ਵਾਲਾ ਬੰਦ ਆ, ਨੀਚੇ ਵਾਲਾ ਬੰਦ ਹੋਣਾ।
ਲਿਆ, ਮੈਂ ਲੈ ਕੇ ਆਵਾਂ ਹੁਣ। ਮੈਂ ਕੱਢ ਲਿਆ ਮੈਂ ਇਹਦਾ ਪਰਸ ਹੀ ਦੇ ਕੱਪੜੇ, ਤੁਸੀਂ ਜਾਓ ਭੱਜੋ।
ਜਾ ਚੱਲ। ਦੇਖ।
ਹੈਂ?
ਦੇਖੋ ਦੇਖੋ।
ਲੋਕ ਤਾਂ ਖੁੱਲਾ, ਥੱਲੇ ਤੇ ਬੰਦ ਹੁੰਦਾ।
ਦੇਖਾ, ਮੈਂ ਲੈ ਕੇ ਆਉਂਦੀ ਇਹਦੇ ਕੱਪੜੇ।
ਨਾ ਤੂੰ ਮੈਨੂੰ ਪਾਰੀਆਂ ਕਰਦੀ ਆ। ਤੂੰ ਮੇਰਾ ਕਹਿਣਾ ਮੰਨੂਗੀ ਤਾਂ ਮੈਂ ਚੱਲੂਗੀ, ਮੇਰੇ ਕਹੇ ਤੇ ਪੜੂੰਗੀ। ਡਨ।
ਪਾਠ ਹੋ ਗਿਆ ਜੀ ਸ਼ੁਰੂ ਉੱਧਰ, ਤੇ ਸਾਡਾ ਫੋਨ ਹੋ ਗਿਆ ਤਾਂ ਵਿਚਾਲੇ ਹੀ ਗਰਮ।
ਮੱਥਾ ਟੇਕ। ਨਹੀਂ
ਦੀਦੀ, ਕੱਢ ਲਿਆ ਮੈਂ ਤੇਰਾ ਪਰਸ ਸਾਰੇ ਕੱਪੜੇ।
ਨਾ, ਮੇਰੀ ਕੁੜੀ ਨੇ ਮੈਨੂੰ ਮਨਾ।
ਪਾਠ ਸ਼ੁਰੂ ਹੋ ਗਿਆ ਜੀ ਉੱਧਰ, ਇਹ ਬਹਿ ਗਈ ਹੱਥ ਜੋੜ ਕੇ। ਸਤਿਨਾਮ ਵਾਹਿਗੁਰੂ। ਹੱਸਣਾ ਹੱਸਣਾ ਨਹੀਂ ਚਾਹੀਦਾ, ਹੱਸਣਾ ਹੱਸਣਾ ਨਹੀਂ ਚਾਹੀਦਾ, ਹੱਸਣਾ ਨਹੀਂ ਚਾਹੀਦਾ।
ਇਹ ਸੱਗ ਨਾ ਦੇ ਬਾਤ ਕਰ, ਮੱਥਾ ਟੇਕਦੀ ਆ ਉਹ। ਉਹਦੇ ਸਕੂਲ 'ਚ ਇਹ ਰੂਲ ਆ।
ਹਾਂ, ਲੈ
ਵਧੀਆ।
ਚੱਲਿਆ ਪੁੱਤ ਫਿਰ ਹੁਣ। ਹਾਂ, ਕਾਹਤੇ ਜਾਣਾ ਨਹੀਂ ਹੁਣ? ਕਿਉਂ?
ਹੁਣ ਖੜੀ ਹੋ ਜਾਣਾ, ਹੁਣ ਖੜੀ ਹੋ ਜਾਣਾ ਇਹਨਾਂ ਮਿੰਟਾਂ 'ਚ।
ਹੁਣ ਕਿਹਨੇ ਸਿਖਾਤਾ ਤੈਨੂੰ ਵੀ ਨਹੀਂ ਜਾਣਾ? ਚੱਲ ਉੱਠ ਫਿਰ, ਚਲੋ।
ਨਹੀਂ ਭਾਜੀ, ਇਹਨੂੰ ਛੱਡ ਜਾਓ ਸੰਦੀਪ ਨੂੰ, ਤੁਸੀਂ ਜਾਓ।
ਚੱਲ ਕੱਪੜੇ ਕੱਢ ਲਓ ਫਿਰ ਇਹਦੇ।
ਮੈਂ ਕਹਦੇ ਕੱਪੜੇ ਕੱਢ ਲੈਣੀ, ਪਰਸ ਸੰਦੀਪ ਦਾ। ਆਦਾ ਰੀਤ ਦਾ ਭਗਤੀ ਚ ਮਗਨ ਹੋ ਗਈ।
ਐ ਨਹੀਂ ਬੋਲੀਦਾ ਪੁੱਤ, ਮਾਮੀ ਜੀ ਆ। ਗੱਦੀ ਹੈ ਬੇਟਾ ਇਹ।
ਹਾਂ, ਹੁਣ ਤਾਂ ਹੁਣ ਤਾਂ ਮੈਂ ਦੱਸੂਗੀ ਤੇਰੀ ਮੈਡਮ ਨੂੰ ਫੋਨ ਕਰਕੇ, ਕਾਲਾ ਮਾਸੀ ਨੂੰ। ਲੈ, ਹੁਣ ਤਾਂ ਮੈਂ ਦੱਸਣਾ ਕਾਲਾ ਮਾਸੀ ਨੂੰ।
ਨਾਨੇ ਨੂੰ ਜੱਫੀ ਪਾ ਕੇ ਮਿਲ ਲਾ ਕਹ ਨਾਨੇ, ਫਿਰ ਅਸੀਂ ਚੱਲੇ। ਚੱਲ ਨਾਨੇ ਨੂੰ ਤਾਂ ਜੱਫੀ ਪਾ ਲਾ।
ਚੱਲਿਆ ਮੈਨੂੰ ਅੱਜ ਤਾਂ ਟੌਫੀ ਦੇ ਦਿੱਤੀ ਇਹਨੇ, ਮੇਰਾ ਸਾਊ ਪੁੱਤ ਬਣ ਗਿਆ।
ਹਾਂ,
ਉਹ ਮੇਰਾ ਸਾਊ ਬਣ ਗਿਆ ਮੇਰਾ ਪੁੱਤ।
ਮਾਮੀ ਜੀ ਨੂੰ ਵੀ ਮਿਲ ਲੋ, ਮਾਮੀ ਜੀ ਨੂੰ ਵੀ ਮਿਲ ਲੋ ਪੁੱਤ।
ਹਾਂ,
ਪਾਰੀ ਕਰਦੇ।
ਮਾਮੀ ਨੇ ਤੂੜੀ ਨਾਲ ਚੁੰਨੀ ਲਈ ਬੜੀ ਪਾਈ ਆ।
ਇਹ ਤਾਂ ਫੇਰ ਕਰਿਆ ਹੁਣ ਦਾ ਕੰਮ ਤੂੜੀ ਦਾ ਕੰਮ
ਹੁਣ ਡੰਗਰਾਂ ਦੇ ਕੰਮਾਂ 'ਚ ਤਾਂ ਭਾਈ ਹੁੰਦਾ ਹੀ ਹੈ।
ਹਾਂ ਠੀਕ ਆ ਡੈਡੀ, ਚੱਲ ਠੀਕ ਆ ਸੁਰਿੰਦਰ।
ਕਹਿੰਦਾ ਛੱਡ
ਬਾਏ ਰੀਤ, ਰੀਤ ਦੀ ਗੱਡੀ 'ਚੋਂ ਪਰਸ ਕੱਢੀ ਹੈ।
ਜਾ ਕੇ ਕਰ ਲਿਓ ਫੋਨ।
ਹਾਂ, ਆ ਜਾ।
ਹੋਰ ਜੀ ਠੀਕ ਹੋ?
ਕਿੱਦਾਂ ਜੀ?
ਐ ਨਾ ਐ ਨਾ ਐ ਨਾ ਐ ਨਾ
ਐਨ ਕਾਂਟੋ ਫੁੱਲਾਂ ਭਰਿਆ ਨਾ। ਚੱਲ ਇੱਕ ਨਹੀਂ ਰਹਿਣੀ ਚਾਹੀਦੀ, ਐ ਬੋਲਣਾ ਚਾਹੀਦਾ ਜਿਹੜੀ ਕੜਕ ਕੇ।
ਨਾ ਘਰ ਗਈ।
ਜਦੋਂ ਢਿੱਲਾ ਜਿਹਾ ਬੋਲਦਾ ਨਾ ਯਾਰ, ਫਿਰ ਐ ਲੱਗੀ ਜਾਂਦਾ ਵੀ ਤੂੰ ਥੋੜਾ ਜਿਹਾ ਡਾਊਨ ਜਾ।
ਨਹੀਂ ਨਹੀਂ, ਨੌ ਨਹੀਂ ਸੀ, ਠੀਕ
ਹਾਂ ਠੀਕ ਆ, ਚੱਲ ਠੀਕ ਹੈ, ਚਾਹੀਦਾ।
ਹੈ, ਠੀਕ, ਬਸ ਠੀਕ ਹੈ, ਠੀਕ ਹੈ, ਇਹ ਕੋਈ
ਜੇ ਤੂੰ ਠੀਕ ਆ ਤਾਂ ਅਸੀਂ ਵੀ ਠੀਕ ਆ, ਜੇ ਤੂੰ ਡਾਊਨ ਆ ਤਾਂ ਫਿਰ ਅਸੀਂ ਵੀ ਨਾਲੇ ਡਾਊਨ ਆ। ਇੱਕ ਤਾਂ ਨਾ ਪਤਾ ਨਹੀਂ ਮੈਂ ਪੱਗ ਜ਼ਿਆਦਾ ਟਾਈਟ ਬੰਨ ਲਈ, ਮੈਨੂੰ ਹੁਣ ਝਟਕੇ ਉਹੀ ਆਈ ਜਾਂਦੇ ਬੈਠੇ ਨੂੰ, ਪਤਾ ਹੀ ਨਹੀਂ ਸਾਲਾ ਕਿਆ ਚੱਲੀ ਜਾਂਦਾ ਸਰੀਰ ਨਾਲ।
ਨੌ ਨਹੀਂ ਗੱਲ ਨਾ ਬਸ ਇਹਦਾ ਕੋਈ ਹੈ, ਉਹ ਸਭ ਦੁੱਖ ਤੋਂ ਬਿਮਾਰੀ ਦਾ ਝਗਾ ਢੋਲ ਹੈ
ਇਹ ਸਰੀਰ ਤਾਂ ਢੱਕਿਆ ਢੋਲਾ ਡੈਡੀ, ਟੈਸਟ ਕਰਾ ਲਾ, ਬਸ ਬਿਮਾਰੀਆਂ ਸ਼ੁਰੂ,
ਬਸ। ਬਿਮਾਰੀਆਂ ਫਿਰ ਪਤਾ ਨਹੀਂ ਇੰਨੀਆਂ ਕਿ ਕਿੰਨੀਆਂ ਬਿਮਾਰੀਆਂ ਪਤਾ ਹੀ ਨਹੀਂ ਲੱਗਦਾ।
ਪਤਾ ਹੀ ਨਹੀਂ ਹੈਗਾ। ਮੈਂ ਤਾਂ ਤਾਂ ਹੀ ਮੁੜ ਕੇ ਟੈਸਟ ਨਹੀਂ ਕਰਿਆ।
ਉਹ ਟੈਸਟ ਮੈਨੂੰ ਵੀ ਕਹਿੰਦਾ ਕਰਾ ਲਾ ਪਿੰਦਰਾ, ਮੈਂ ਕਿਹਾ ਮੈਂ ਨਹੀਂ ਕਰਾਉਣਾ, ਪਹਿਲਾਂ ਭੈਣ ਜੋ ਬਹੁਤ ਕੁਝ ਨਿਕਲਿਆ ਹੁੰਦਾ।
ਹਾਂ ਹਾਂ, ਗੁੱਸਾ ਤਾਂ ਆ ਜਾਂਦਾ ਬੰਦੇ ਨੂੰ ਜਦ ਫਸਦਾ ਨਾ ਗਰਾਰੀਆਂ ਜੀ ਇਹੋ ਜਿਹੇ ਦੰਦੇ ਪਰ ਦੰਦਾ,
ਹੋਰ ਫੇਰ ਕਹਿੰਦਾ ਸੌਖਾ ਜਾਣਾ ਆਉਣਾ, ਪਹਿਲਾਂ ਜਾਇਆ ਬਸ ਬਸ ਆ ਵੀ ਹੈ ਜੀ, ਆ ਵੀ ਹੈ ਜੀ।
ਡਰਾਈਵਰ ਵਾਲੀ ਗੱਲ ਜਦ ਦੰਦੇ ਪਰ ਦੰਦਾ ਚੜ੍ਹਦਾ ਫਿਰ ਗਰਾਰੀ ਟੁੱਟ ਜਾਂਦੀ ਹੈ।
ਮੈਂ ਕਿਹਾ ਕੋਈ ਰਹਿੰਦੀ ਵੀ ਹੈ,
ਕੋਈ ਹੈਗੀ ਵੀ ਹੈ ਜਿਹੜੀ ਨਹੀਂ ਹੈਗੀ ਬਿਮਾਰੀ ਦਾ ਉਹ ਦੱਸ ਦੋ।
ਮੈਂ ਕਿਹਾ ਹੁਣ ਦੇਖੀ ਜਿਹੜਾ ਹੋਊਗਾ। ਆ ਮੁੰਡਾ ਮੱਜ ਗਿਆ, ਮੈਨੂੰ ਕਹਿੰਦਾ ਤੇਰੀ ਉਮਰ ਕਿੰਨੀ ਆ?
ਓਏ
ਮੈਂ ਸੱਤਰ ਪਝੱਤਰ ਦੇ ਕਿੰਨੇ ਆ। ਮੈਂ ਕਹੇ ਇੰਨੀ ਤਾਂ ਲੱਗਦੀ ਨਹੀਂ।
ਹੂੰ
ਮੈਂ ਕਿਉਂ ਨਹੀਂ ਲੱਗਦੀ?
ਕਹਿੰਦਾ ਪਾਪਾ ਜੀ ਦੀ ਵੀ ਇੰਨੀ ਕੁ ਉਮਰ ਆ।
ਇੰਨੀ ਕਿਉਂ ਨਹੀਂ ਹੈ?
ਹਾਂ ਬਾ ਉਹਨਾਂ ਦਾ ਵੀ ਇਹਦੇ ਲਗਭਗ ਆ।
ਪਚਵੰਜਾ ਦਾ ਜਨਮ ਹੈ ਮੇਰਾ,
ਹੁਣ ਬਾਕੀ ਦੇਖਦੇ
ਪਝੱਤਰ, ਬਾਪੂ ਅੱਸੀ ਤੱਕ ਪਹੁੰਚਿਆ ਹੋਣਾ।
ਚਲੋ, ਰਹਿਰਾਸ ਸਾਹਿਬ ਦਾ ਜਾਪ ਹੋ ਗਿਆ ਸ਼ੁਰੂ ਗੁਰਦੁਆਰੇ 'ਚ।
ਵਾਹਿਗੁਰੂ ਪਰਮਾਤਮਾ ਦੀ ਕਿਰਪਾ ਬਹੁਤ ਵਾਹਿਗੁਰੂ।
ਸੁਣਿਆ ਕਰੋ ਪਾਠ,
ਮੈਂ ਤਾਂ ਲਾਉਣਾ ਹੁਣ ਹਜ਼ੂਰ ਸਾਹਿਬ ਲੱਗਣਾ,
ਇੱਥੇ ਵੀ ਸੁਣਿਆ ਕਰੋ ਜਿਹੜਾ ਚੱਲਦਾ।
ਇਹ ਤਾਂ ਸੁਣਦੇ ਹੀ ਰਹਿਣਾ ਜੀ,
ਉਹ ਵੀ ਵਾਹਿਗੁਰੂ ਕਰ ਲਿੱਤਾ ਬੈਠ ਕੇ।
ਹਾਂ ਅੰਦਰ ਵੀ ਦੋਹੇ ਟਾਈਮ ਆਪਣਾ ਪਾਠ ਹੁੰਦਾ, ਜਦ ਮਹਾਰਾਜ ਤਾਂ ਮੰਗੋ ਵੀ ਭਾਈ ਸਾਡੀ ਦੇਹ ਨੂੰ ਅਰੋਗਤਾ ਤੰਦਰੁਸਤੀ।
ਅੰਦਰ ਵੀ ਲਾ ਕੇ ਲਾਉਂਦਾ। ਮੈਂ ਤੰਦਰੁਸਤੀ ਰੱਖ, ਹੋਰ ਤਾਂ ਕੁਛ ਚੱਲ ਜਿਹੜਾ ਹੈਗਾ ਹੈਗਾ
ਹਾਂ ਬਾਕੀ ਤਾਂ ਚੱਲੀ ਜਾਣਾ।
ਸਭ ਕੁਝ ਚੱਲੀ ਚਲਾਈਏ ਚੱਲੀ ਬਸ
ਹਾਂ ਇਹਦਾ ਚਲਾਈ ਚੱਲੀ ਜਾਣੀ ਬਾਤ, ਉਹ ਵੀ ਨਹੀਂ ਕਰੀਦਾ।
ਇਹ ਰੀਤ
ਬਸ ਸਰੀਰ ਠੀਕ ਰੱਖੇ, ਸਭ ਕੁਝ ਠੀਕ ਹੈ,
ਹਾਂ ਹਾਂ, ਤੰਦਰੁਸਤੀ ਆ ਤਾਂ ਸਭ ਕੁਝ ਹੈ।
ਸਭ ਕੁਝ ਹੈ।
ਜੇ ਤੰਦਰੁਸਤੀ ਆ, ਪੈਸੇ ਵੀ ਹੁਣ ਸਾਲੀ ਤੰਦਰੁਸਤੀ ਨੂੰ ਖਰੀਦ ਨਹੀਂ ਸਕਦਾ ਬੰਦਾ।
ਨਾ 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 ਨਾ
ਹਾਂ, ਬਹੁਤ ਬੰਦਿਆਂ ਕੋਲ ਇੰਨੇ ਪੈਸੇ ਪਏ, ਉਹਨਾਂ ਕੋਲ ਤੰਦਰੁਸਤੀ ਨਹੀਂ ਹੈਗੀ, ਬਸ ਬਿਮਾਰ ਪਏ ਆ, ਉਹਨਾਂ ਕੋਲ ਪੈਸਾ ਕੰਮ ਹੀ ਨਹੀਂ ਆਉਂਦਾ ਹੈਗਾ।
ਹੈ ਨਹੀਂ, ਬਿਮਾਰ ਪਏ ਉਹ ਪੈਸਾ ਕੀ ਕਰੂਗਾ? ਤੰ- ਤੰਦਰੁਸਤੀ ਪੈਸਾ ਥੋੜੀ ਮੇਲ ਖਾਂਦਾ।
ਚਲੋ ਮਹਾਰਾਜ ਸਾਰਿਆਂ ਨੂੰ ਤੰਦਰੁਸਤ ਰੱਖੇ ਨਾ, ਸਾਰਿਆਂ ਨੂੰ ਤੰਦਰੁਸਤ ਰੱਖੇ, ਤੰਦਰੁਸਤੀ।
ਵਾਹਿਗੁਰੂ ਭਾਈ ਬਖਸ਼ੇ ਤੂੰ ਸਾਰਿਆਂ ਨੂੰ ਬਖਸ਼ੀ, ਕਿਰਪਾ ਕਰੀ ਮੇਰੇ ਮਾਲਕ ਤੁਸੀਂ।
ਪੈਸਾ ਤਾਂ ਹੱਥਾਂ ਦੀ ਮੈਲ ਹੈ, ਇਹ ਤਾਂ ਆਈ ਚਲਾਈ ਚ ਚੱਲੀ ਜਾਣਾ।
ਇਹ ਤਾਂ ਆਈ ਜਾਣਾ ਜਾਈ ਜਾਣਾ, ਇਹਦਾ ਕਿਆ ਰੁਕਣਾ ਹੈ, ਇਹ ਤਾਂ ਕੰਮ ਹੀ ਹੈ।
ਹਾਂ ਚਲੋ ਦੋ ਫਿਰ ਇਜਾਜ਼ਤ,
ਚੰਗਾ ਜੀ, ਚੰਗਾ ਚੰਗਾ, ਜਿਉਂਦੇ ਰਹੋ, ਵਸਦੇ ਰਹੋ ਤੁਸੀਂ, ਕਿਰਪਾ ਰੱਖੇ ਮਹਾਰਾਜ।
ਤੁਸੀਂ ਠੰਡੀ ਠੰਡੀ ਹਵਾ ਦੇ ਬੁੱਲੇ ਭੇਜੀ ਜਾਓ ਬਸ ਮੇਰੇ ਕੋਲ ਨੂੰ।
ਬਸ ਠੰਡੀ ਹੋ, ਮੈਂ ਤਾਂ ਮੈਂ ਠੀਕ ਹੈ।
ਹਾਂ
ਦਾਰੂ ਆਪਾਂ ਘਟਾ ਤੀ ਜਮੇ ਹੀ, ਬਸ ਦਾਰੂ ਦਾ ਜ਼ਿਆਦਾ ਆ ਜਾਂਦਾ।
ਹਾਂ, ਬਸ ਠੀਕ, ਬਸ ਠੀਕ ਆ, ਠੀਕ ਆ।
ਹਾਂ, ਦਾਰੂ।
ਚੱਲੀਏ ਪੁੱਤ ਫਿਰ ਹੁਣ। ਚਲੋ ਉੱਠੋ, ਖੜੀ ਹੋ ਇੱਧਰ, ਚਾਬੀ ਲੈ ਲੈ, ਚਾਬੀ ਲੈ ਲੈ ਪੁੱਤ ਮਾਮੀ ਤੇ ਚੱਲ ਚੱਲੀਏ।
ਖੁੱਲੀ ਨਹੀਂ, ਉਹ ਖੁੱਲੀ ਨਹੀਂ।
ਹਾਂ ਦੰਦੀ ਨੀ।
ਖੋਲਣੀ ਆਪਾਂ ਕੱਪੜੇ ਕੱਢਣੇ ਆ ਕਹਿੰਦੀ ਉਹਦੇ ਚ।
ਬੰਦ ਕਰ।
ਹਾਂ ਚਲੋ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਆ ਫਿਰ। ਲਓ ਜੀ, ਰਾਤ ਪਹੁੰਚ ਗਏ ਸੀ ਭਾਂਬਰੀ ਦੇ ਘਰ, ਤੇ ਉਹ ਤੋਂ ਬਾਅਦ ਅੱਜ ਨੈਕਸਟ ਡੇ ਤਕਰੀਬਨ ਬਾਰਾਂ ਵੱਜ ਗਏ, ਤੇ ਬਾਰਾਂ ਵੱਜ ਗਏ। ਇੱਕ ਸਾਡਾ ਛੋਟਾ ਜਿਹਾ ਕਾਕਾ ਨਾ ਜਿਹੜਾ, ਇਹ ਬਾਹਰ ਚੜਾਈ ਫਿਰਦਾ ਸਾਲਾ ਕੁੱਤਾ, ਇਹਨੂੰ ਅਸੀਂ ਲੈ ਕੇ ਆ ਗਏ ਹੌਸਪੀਟਲ। ਉਹ ਬਸ ਉਹ ਬਸ ਕਾਤ ਕਾਤ ਬਸ ਵੇ ਪੁੱਪ ਪੁੱਪ ਪੁੱਪ, ਇੰਨੇ ਦਿਨ ਤਾਂ ਤੂੰ ਮੇਰੇ ਕੋਲ ਲੈ ਕੇ ਗਿਆ, ਹੁਣ ਤੂੰ ਲੋਕ ਕੇ ਦਿਖਾਉਂਦਾ। ਇਹਦੀ ਸਿਹਤ ਨਹੀਂ ਜੀ ਠੀਕ ਹੈ ਨਾ, ਹਾਂ ਬੁਖਾਰ ਚੜ੍ਹਦਾ ਜੀ ਤੇ ਉਲਟੀਆਂ ਕਰਦਾ, ਤੇ ਡਾਕਟਰ ਨੂੰ ਦਿਖਾਤਾ, ਉਹਨਾਂ ਨੇ ਵੈਸੇ ਦਵਾਈ ਲਿਖਤੀ, ਤੇ ਉਹ ਕਹਿੰਦੇ ਥੋੜ੍ਹਾ ਜਿਹਾ weight ਜ਼ਿਆਦਾ ਗੇਨ ਕਰ ਗਿਆ ਇਹ, ਵੀ ਉਹਦੇ ਕਰਕੇ ਵੀ ਹੋ ਸਕਦਾ ਇਹਨੂੰ ਥੋੜ੍ਹਾ ਜਿਹਾ।
ਕੁਛ ਨਾ ਇਹਨੂੰ ਬੁਖਾਰ ਜ਼ਿਆਦਾ। ਸਤਿ ਸ੍ਰੀ ਅਕਾਲ ਜੀ। ਹਾਂ,
ਹਾਂ ਬਾਅਦ 'ਚ ਬਾਅਦ 'ਚ ਬਾਅਦ 'ਚ ਮੈਡੀਸਨ ਇਹਨੂੰ ਲਿਖਤੀ ਜੀ, ਤੇ ਉਹ ਮਾਂ ਸਿੰਘ ਲੈਣ ਗਿਆ ਵਾ ਇਹਦੀ ਦਵਾਈ। ਕਾਹ ਤੇ ਪੁੱਤ ਕਾਹ ਤੇ,
ਤੇ ਅੱਜ ਚਰਨਜੀਤ ਭਾਬੀ ਦਾ ਵੀ ਪੈਪ ਨਿਕਲ ਗਿਆ।
ਹਾਂ ਕਾਹ ਤੇ ਫਿਰ ਕਾਹ ਤੇ ਲਾਉਂਦੀ ਹੈ ਬਸ ਮੁੱਦੇ ਲੱਗ ਮੁੱਦੇ ਲੱਗ। ਮੇਰਾ ਪੁੱਤ ਬਹੁਤ ਖਰਾਬ ਹੋ ਗਿਆ ਇਹਦਾ, ਇਹ ਲੋਈ ਜਾਂਦਾ ਅੱਜ। ਇਹਨੂੰ ਇਹਨੂੰ ਦੇਖ ਕੇ ਨਾ ਦਿਲ ਸਾਡਾ ਵੀ ਸਾਲਾ ਘਬਰਾਈ ਜਾਂਦਾ, ਇਹਨੂੰ ਦੇਖ ਕੇ ਦਿਲ ਮੇਰਾ ਵੀ ਘਬਰਾਈ ਜਾਂਦਾ।
ਚਲੋ ਇਹਦੀ ਮੰਮੀ ਕੋਲ ਚੱਲਦੇ ਹਾਂ।
ਕੋਈ ਨੀ ਮੰਮੀ ਕੋਲ ਉੱਥੇ ਭੀੜ ਪਤਾ ਕਿੰਨੀ ਅੰਦਰ ਹੁਮਸ ਹੋਈ ਪਈ ਆ ਹਸਪੀਟਲ, ਇੰਨਾ ਧੱਕਾ ਖੜਕਦਾ ਜੀ ਬੱਚਿਆਂ ਵਾਲੇ ਡਾਕਟਰ ਕੋਲ, ਪੁੱਛੋ ਹੀ ਨਾ ਕੁਛ।
ਇਹ ਤਾਂ
ਵੀ ਬੱਚੇ ਨੂੰ ਤੇ ਇੱਕ ਇਨਫੈਕਸ਼ਨ ਦਾ ਚੱਕਰ ਹੁੰਦਾ ਛੋਟੇ ਬੱਚੇ ਨੂੰ, ਇੱਕ ਲੋਕ ਭੀੜ ਜਾਂ ਉਹਨਾਂ ਨੇ ਦੱਸਤਾ ਵੀ ਸਾਡਾ ਜਦ ਸੀਗੇ ਜੀ ਪੰਤਾਲੀ ਨੰਬਰ ਚੱਲਦਾ ਤਾ ਵੀ ਤੁਹਾਡਾ ਸੱਠ ਨੰਬਰ ਲੱਗਿਆ, ਇੱਕ ਘੰਟਾ ਉਹਦੇ ਵਿੱਚ ਬੇ ਨਿਕਲਣਾ ਸੀ। ਜੇ ਇੱਕ ਘੰਟਾ ਮੈਂ ਗੇਟ ਮੂਹਰੇ ਲੈ ਕੇ ਖੜਾ ਰਹਾ ਜਵਾਕ ਨੂੰ, ਪੰਜਾਹ ਜਵਾਕ ਜਾਂਦੇ ਪੰਜਾਹ ਆਉਂਦੇ, ਕਿਆ ਹਾਲਾਤ ਹੋਣਾ ਜਵਾਕ ਨੇ, ਕਿੰਨੀ ਇਨਫੈਕਸ਼ਨ ਕਵਰ ਕਰਨੀ ਕਿੰਨੀ ਨਹੀਂ, ਕੁਛ ਨਹੀਂ ਪਤਾ ਹੈਗਾ। ਬਸ ਸਮਝਦੇ ਨਹੀਂ ਲੋਕ। ਉਹਨਾਂ ਨੇ ਪਰਚੀਆਂ ਰੱਖੀਆਂ ਵੀ ਅਗਲੇ ਤੋਂ ਉਹ ਦੱਸ ਦਿੰਦੇ ਵੀ ਇੰਨੇ ਟਾਈਮ ਬਾਅਦ ਤੁਹਾਡਾ ਨੰਬਰ ਆਊਗਾ, ਪਰ ਫਿਰ ਵੀ ਗੇਟ ਮੂਹਰੇ ਅੜ ਕੇ ਐਂ ਖੜ੍ਹੇ ਆ, ਨਾਲ ਜਵਾਕ ਚੱਕਿਆ ਹੋਇਆ।
ਹਾਂ, ਸਹੀ ਗੱਲ।
ਵੀ ਆਪਣਾ ਟਾਈਮ ਤੁਸੀਂ ਦੇਖੋ, ਜਾਂ ਤੁਹਾਨੂੰ ਪਤਾ ਵੀ ਹਾਂ ਵੀ ਇੱਕ ਬੱਚੇ ਪਰ ਘੱਟੋ ਘੱਟ ਪੰਦਰਾਂ ਮਿੰਟ ਡਾਕਟਰ ਲਾਉਂਦਾ, ਪੰਦਰਾਂ ਜਾਂ ਦਸ ਮਿੰਟ ਲੱਗੇ ਜਾਂਦੇ।
ਆਰਾਮ ਨਾਲ ਦੇਖਦਾ ਉਹ ਡਾਕਟਰ।
ਹਾਂ ਐਨ ਚੈੱਕਅਪ ਕਰਨਾ, ਕਿਉਂਕਿ ਬਲਗਮ ਚੈੱਕ ਕਰਨੀ, ਬੁਖਾਰ ਚੈੱਕ ਕਰਨਾ, ਨਬਜ਼ ਚੈੱਕ ਕਰਨੀ, ਧੜਕਣ ਚੈੱਕ ਕਰਨੀ, ਸਾਰਾ ਕੁਝ ਚੈੱਕ ਕਰਨਾ। ਬੱਚੇ ਨੇ ਕਿਹੜੇ ਬੋਲ ਕੇ ਦੱਸ ਦੇਣਾ ਵੀ ਮੈਨੂੰ ਕਿਆ ਹੈ ਕਿਆ ਨਹੀਂ ਦਿਖਦਾ ਮੇਰਾ।
ਇਹ ਗੱਲਾਂ ਪਰ ਲੋਕ ਕਿੱਥੇ ਸਮਝਦੇ ਆ? ਲੋਕ ਤਾਂ ਕਹਿੰਦੇ ਵੀ ਅਸੀਂ ਆਏ ਹੁਣੇ ਹੁਣੇ ਸਾਡਾ ਨੰਬਰ ਲੱਗ ਜਾਵੇ, ਸਭ ਪਾਸੇ ਆਈ ਕੁਛ, ਸਾਡਾ ਵੀ ਇਹੀ ਹਾਲ ਆ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ। ਪਰ ਚਲੋ ਜਦੋਂ ਜਿਹਦਾ ਬੱਚਾ ਤਕਲੀਫ 'ਚ ਹੁੰਦਾ ਉਹਨੂੰ ਐਂ ਹੁੰਦਾ ਵੀ ਛੇਤੀ ਡਾਕਟਰ ਨੂੰ ਮਿਲ ਲਈਏ। ਉਹਨਾਂ ਨੂੰ ਹਾਂ ਹਾਂ ਬੱਚਾ ਤਕਲੀਫ 'ਚ ਦੇਖਿਆ ਨਹੀਂ ਜਾਂਦਾ।
ਬੱਚਾ ਦੇਖਿਆ ਨਹੀਂ ਨਾ ਜਾਂਦਾ ਤਕਲੀਫ 'ਚ।
ਸੰਦੀਪ ਨੇ ਵੀਡੀਓ ਤਾਂ ਸ਼ੁਰੂ ਕਰ ਲਈ ਜੀ, ਪਰ ਕੈਮਰਾ ਸਾਫ਼ ਨਹੀਂ ਕਰਿਆ। ਕੈਮਰੇ 'ਚ ਮੈਨੂੰ ਉਰੇ ਵੀ ਦਿਖਦਾ ਵੀ ਕੰਮ ਹੋਇਆ ਵਾ।
ਨਹੀਂ ਜੀ, ਮੈਂ ਸਾਫ਼ ਕਰਿਆ, ਦੋ ਮਿੰਟ ਰੁਕਿਓ ਜੀ, ਕਰਤਾ ਜੀ ਸਾਫ਼।
ਸ਼ੁਕਰ ਆ। ਇਹ ਗੱਲਾਂ ਸਭ ਤੋਂ ਪਹਿਲਾਂ ਨੋਟ ਕਰਨ ਵਾਲੇ ਹੁੰਦੀਆਂ। ਬਾਕੀ ਜਦ ਇਹ ਮੋਢੇ ਲੱਗ ਜਾਂਦਾ ਜੀ, ਇਹਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਹੈ।
ਸੌਰੀ, ਗਲਤੀ ਹੋ ਗਈ।
ਤੇ ਉਹਨਾਂ ਐਕਟਿਵ ਹੈ ਨਹੀਂ ਜਿੰਨਾ ਪਹਿਲਾਂ ਐਕਟਿਵ ਤਾਂ ਹੈ। ਹੁਣ ਥੋੜ੍ਹਾ ਜਿਹਾ ਚੱਲ ਰਿਹਾ ਵਾ ਵਿਚਾਰੇ ਦਾ ਡਾਊਨ ਕੰਮ, ਚੱਲ ਕੋਈ ਨਹੀਂ। ਕੁਛ ਨਾ ਚਰਨਜੀਤ ਨੇ ਵਿਚਾਰੀ ਨੇ ਕੇਅਰ ਕਰਨੀ, ਉਹ ਆਪੇ ਉਲਝੀ ਵੀ ਆ। ਫਿਰ ਉਹਦੀ ਮੰਮੀ ਨੇ ਕੰਮ ਕਾਰ ਲੰਮ ਗੱਲਮ ਵਿੱਚੇ ਦਾਦੀ ਨੇ ਕੰਮ ਕਾਰ, ਬਸ ਉਲਝਾਵਾ ਜਿਹੜਾ ਜਦ ਉਲਝਣਾ ਹੁੰਦਾ ਉਹੀ ਉਲਝ ਜਾਂਦਾ ਜਵਾਕ ਵੀ। ਇੱਕ ਗਰਮੀ ਬਹੁਤ ਹੋ ਗਈ ਜੀ, ਬਿਆਲੀ ਡਿਗਰੀ 'ਤੇ ਵੀ ਮੈਂ ਕਹਿੰਦਾ ਤਰਤਾਲੀ ਡਿਗਰੀ ਸੈਲੀ ਸੈਲਸੀਅਸ ਪਰ ਇਸ ਟਾਈਮ ਟੈਂਪਰੇਚਰ ਪਹੁੰਚਿਆ ਵਾ ਪੰਜਾਬ ਦੇ ਵਿੱਚ। ਅਤੇ ਨਿਊਜ਼ ਚੈਨਲਾਂ ਪਰ ਤਾਂ ਲੱਗ ਗਏ ਚੇਤਾਵਨੀ ਦੇਣ ਵੀ ਆਪਣੇ ਆਪਣੇ ਘਰ ਰਹੋ ਭਾਈ, ਵੀ ਘਰਾਂ 'ਤੇ ਬਾਹਰ ਨਹੀਂ ਨਿਕਲਣਾ, ਕਿਤੇ ਵੀ ਜਾਣਾ ਸਵੇਰੇ ਜਾਓ ਅਤੇ ਸ਼ਾਮ ਨੂੰ ਜਾ ਵਾਪਸ ਆਓ, ਚਾਹੇ ਵੀ ਮਤਲਬ ਕਹਿਣ ਦਾ ਭਾਵ ਦੁਪਹਿਰਾ ਦੁਪਹਿਰਾ ਆਪਣਾ ਟਿਕਾਣਿਆਂ 'ਚ ਰਹੋ, ਵੀ ਬਾਹਰ ਨਾ ਨਿਕਲੋ।
ਸਹੀ ਹੈ।
ਫਿਰ ਪਤਾ ਵੀ ਦਿੱਕਤ ਗਰਮੀ ਦੇ ਵਿੱਚ ਹੋ ਜਾਂਦੀ ਹੈ, ਖਾਸ ਕਰਕੇ ਆਹ ਨੰਨੇ ਨੰਨੇ ਫੁੱਲਾਂ ਨੂੰ ਵਾਹਿਗੁਰੂ ਬਾਈ ਜਿਹੜੇ ਖਿੰਡੇ ਹੋਏ ਆ, ਇਹਨਾਂ ਪਰ ਕਿਰਪਾ ਰੱਖੇ, ਇਹਨਾਂ ਨੂੰ ਸਿਰੇ ਚੜਾਵੇ। ਹਾਂ ਸ਼ੁਕਰ ਆ ਵਾਹਿਗੁਰੂ ਜੀ। ਅੱਜ ਐਂਬੂਲੈਂਸ ਵੀ ਖੜ੍ਹੀ ਹੈ ਇੱਥੇ, ਹਾਂ ਵੀ ਇਹ ਵੀ ਵਿਚਾਰੀਆਂ ਨੱਠੀਆਂ ਫਿਰੀ ਜਾਂਦੀਆਂ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ, ਕਿਸੇ ਦਾ ਮਰੀਜ਼ ਛੱਡ ਲਿਆਉਂਦਾ, ਕਿਸੇ ਦਾ ਚੱਕ ਲਿਆਉਂਦਾ। ਹਾਂ ਛਾਵਾਂ ਚਲਾਈ ਪਈ ਹੈ ਪੰਜਾਬ ਸਰਕਾਰ ਜਿਹੜੀ। ਵੈਸੇ ਹੈ ਤਾਂ ਸੁਵਿਧਾਵਾਂ ਬਹੁਤ ਆ, ਪਰ ਜੇ ਲੋਕਾਂ ਨੂੰ ਗਾਈਡ ਹੋਵੇ। ਚਲੋ ਕੋਈ ਨਹੀਂ, ਹੁਣ ਅਸੀਂ ਤਾਂ ਗਾਈਡ ਕਰਾਉਣਾ ਨਹੀਂ ਹੈਗਾ। ਅਤੇ ਹੁਣ ਮੈਂ ਤੁਹਾਨੂੰ ਫਿਰ ਮਿਲੂੰਗਾ ਜੀ। ਇਹਨੂੰ ਥੋੜ੍ਹੀ ਜਿਹੀ ਦਵਾਈ ਦੇ ਦਈਏ ਅਸੀਂ, ਫਿਰ ਦੇਖਦੇ ਇਹਦਾ ਬੁਖਾਰ ਕਿੰਨਾ ਬੁਖਾਰ ਤਾਂ ਇਹਦਾ ਹੁਣ।
ਇਹਦਾ ਬੁਖਾਰ ਹੈਗਾ ਤਾਂ ਸੌ ਦੇ ਲਗਭਗ।
ਚੱਲ ਇਹ ਤਾਂ ਟੈਂਪਰੇਚਰ ਦੇ ਹਿਸਾਬ ਨਾਲ ਇੰਨਾ ਕੁ ਤਾਂ ਹੋ ਵੀ ਜਾਂਦਾ ਹੈ। ਜੇ ਆਪਾਂ ਥਰਮਾਮੀਟਰ ਲਾਉਂਗੇ ਸੌ ਦੇ ਲਗਭਗ ਤਾਂ ਧੁੱਪ 'ਚ ਰਹਿ ਕੇ ਆਪਣਾ ਵੀ ਹੋ ਜਾਣਾ। ਪਰ ਚੱਲ ਇਹ ਜਵਾਕ ਆਪਾਂ ਨੂੰ ਥੋੜ੍ਹੀ ਜਿਹੀ ਟੈਨਸ਼ਨ ਵੱਧ ਹੋ ਜਾਂਦੀ ਇਹਦੇ ਕਰਕੇ।
ਸਹੀ ਗੱਲ।
ਬਾਕੀ ਭਾਈ ਜਵਾਕ ਸਹੀ ਰਹਿਣ, ਸਹੀ ਸਲਾਮਤ ਰਹਿਣ, ਵਾਹਿਗੁਰੂ ਰੱਖਣ ਸਭ ਦੇ ਸਲਾਮਤ। ਤੇ ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ। ਲੋ ਜੀ ਪਹੁੰਚ ਗਏ ਘਰ ਤੇ ਧੁੱਪ ਨੇ ਕਰਤਾ ਬੁਰਾ ਹਾਲ। ਸੰਦੀਪ ਆਈ ਮੇਰੇ ਨਾਲ ਮੋਟਰਸਾਈਕਲ ਤੇ ਬਹਿ ਕੇ, ਇਹਦੀ ਲੱਗ ਗਈ ਜੀ ਪਿੱਠ ਦੁਖਣ, ਢੂਹੀ ਦੁਖਣ ਵਿਚਾਰੀ ਦੀ।
ਹੋ ਜਾਂਦਾ ਹੈ।
ਹਾਂ
ਬਈ ਕਿਆ ਕਿਹਾ ਫਿਰ ਚਰਨਜੀਤ ਨੂੰ?
ਚਰਨਜੀਤ ਦਾ ਪੈਪ ਕੱਢਤਾ, ਕਹਿੰਦਾ ਡਾਕਟਰ ਕਹਿੰਦਾ ਠੀਕ ਆ, ਚੌਦਾਂ ਦਿਨਾਂ ਬਾਅਦ ਟਾਂਕੇ ਕੱਟ ਹੋਣਗੇ।
ਹੂੰ। ਠੀਕ।
ਨਾਲੇ ਕਈ ਤਾਂ ਟਾਂਕੇ ਲੱਗੇ ਵੀ ਨਹੀਂ।
ਲੱਗੇ ਵੇ ਆ ਤਿੰਨ ਟਾਂਕੇ,
ਨਾ, ਉਹ ਲੱਗੇ ਹੋਏ ਆ।
ਹੈਂ
ਤਿੰਨ।
ਟਾਕੇ ਤਿੰਨ ਲੱਗੇ ਹੋਏ ਆ।
ਅੱਛਾ।
ਹਾਂ, ਦੂਰਬੀਨ ਵਾਲੇ ਇੱਕ ਅੱਧਾ ਹੀ ਹੁੰਦਾ ਮਤਲਬ। ਉਹ ਜ਼ਿਆਦਾ ਤਕਲੀਫ ਨਾ ਹੁਣ ਉਹਨੂੰ ਆ, ਮਤਲਬ ਇਹਦੀ ਤੀ
ਹੂੰ
ਉਹ
ਪੈਪ ਦੀ।
ਹੂੰ
ਕੱਢਤਾ।
ਹਾਂ, ਉਹ ਕੱਢਤਾ ਹੁਣ ਉਹਨਾਂ ਨੇ।
ਹੂੰ ਕਹਿੰਦੇ ਖਾਓ ਪੀਓ ਬਸ, ਇੱਕ ਪਨੀਰ ਨਹੀਂ ਖਾਣਾ ਕਿ ਪਪੀਤਾ ਨਹੀਂ ਖਾਣਾ।
ਠੀਕ ਆ। ਹਾਂ, ਸਖਤ ਜਿਹੀਆਂ ਚੀਜ਼ਾਂ ਨਹੀਂ ਖਾਣੀਆਂ ਤੁਸੀਂ, ਹਲਕਾ ਫੁਲਕਾ ਜੋ ਮਰਜ਼ੀ ਖਾ ਸਕਦੇ ਆ।
ਸਹੀ ਗੱਲ।
ਹੂੰ। ਚਲ।
ਤੇ ਅੰਗਦ ਨੂੰ ਬੁਖਾਰ ਦੀ ਦਵਾਈ ਦਿੱਤੀ ਆ, ਡਾਕਟਰ ਕਹਿੰਦਾ ਥੋੜਾ ਜਿਹਾ weight ਉਹਦਾ ਗੇਨ ਆ।
ਹੂੰ।
ਜ਼ਿਆਦਾ ਵੀ।
ਮੈਂ ਵੀ ਇਹੀ ਗੱਲ ਸੋਚੀ ਸੀ ਵੀ ਥੋੜਾ ਜਿਹਾ ਵਜਨ ਵਧਿਆ ਹੋਇਆ ਮੁੰਡੇ ਦਾ।
ਹਾਂ,
ਮੈਂ
ਫਿਰ
ਜਿਵੇਂ ਤਿੰਨ ਮਹੀਨੇ
ਸੋਚਦਾ।
ਉਹਦੇ ਬਾ
ਹਜਾ ਹੁਣ ਚੌਥਾ ਲੱਗਿਆ ਹੋਇਆ, ਉਸ ਹਿਸਾਬ ਨਾਲ ਉਹ ਕਹਿੰਦਾ weight ਇਹਦਾ ਛੇਤੀ ਗੇਨ ਕਰਤੇ ਤੁਸੀਂ।
ਹਾਂ।
ਨਹੀਂ, ਫਿਰ ਉਹਦੇ ਉਹਨੂੰ ਰੋਕਣ ਵਾਸਤੇ ਕੋਈ ਦਵਾਈ ਦਿੱਤੀ ਹੈ?
ਉਹਦੇ ਹਾਂ।
ਕੁਛ ਨਹੀਂ ਹੈਗਾ ਉਹਦਾ, ਉਹ ਆਪਣੇ ਆਪ ਹੀ ਕੰਟਰੋਲ 'ਚ ਕਰਨਾ ਪੈਂਦਾ ਉਹਨੂੰ।
ਹਾਂ।
ਫਿਰ ਹੁਣ ਆਏ ਵੀ ਕਿਵੇਂ ਹੈ ਨਾ ਕੰਟਰੋਲ ਚ ਕਰ ਸਕਦੇ।
ਉਹ ਆਪਾਂ ਕਰ ਨਹੀਂ ਸਕਦੇ, ਡਾਕਟਰ ਕਹਿੰਦਾ।
ਹਾਂ, ਆਪਾਂ ਕਰ ਨਹੀਂ ਸਕਦੇ ਹੈਗੇ। ਬੱਚੇ ਨੂੰ ਰੋਂਦਾ ਤਾਂ ਦੁੱਧ ਤਾਂ ਪਿਲਾਉਣਾ ਹੀ ਪਿਲਾਉਣਾ।
ਰੋਣ ਤਾਂ ਚਰਨਜੀਤ ਕਹਿੰਦਾ ਦੰਦੀ ਓ ਨੀ ਮਾਂ ਸਿੰਘ ਕਹਿੰਦਾ ਇਹਨੂੰ।
ਹੂੰ
ਰੋਂਦਾ ਤਾਂ ਉਹ ਜਮਾ ਤੇ ਨਹੀਂ, ਨਸੇ ਨਹੀਂ ਕਹਿੰਦਾ ਖੁੱਲਣ ਦਿੰਦੇ, ਰੋਣ ਨਹੀਂ ਦਿੰਦੇ ਇਹਨੂੰ ਜਮਾ ਤੇ।
ਹਾਂ, ਰੋਣਾ ਵੀ ਜ਼ਰੂਰੀ ਹੈ ਬੱਚਾ, ਹੈਨਾ।
ਹੂੰ ਹੂੰ
ਕਹਿੰਦੇ ਜੇ ਇਹ ਰੋਵੇ ਤਾਂ ਇਹਦੀਆਂ ਨਸਾਂ ਖੁੱਲਣ।
ਹੂੰ।
ਰੋਣ ਮਾੜੇ ਜੇ ਚੂੰ ਕਰ ਜਦੇ ਤਾਂ ਉਹਨੂੰ ਦੁੱਧ ਪਿਲਾ ਦਿੰਦੇ ਆ।
ਇਹ ਵੀ ਗੱਲ ਆ, ਉਹ ਤਾਂ ਹੀ ਸ਼ਾਇਦ ਆਉਣਾ ਹੀ ਖੇਲਣਾ ਕੁੱਦਣਾ ਚਾਹੀਦਾ।
ਹੂੰ ਹੂੰ
ਜਿਵੇਂ ਹੁਣ ਉਰੇ ਤਾਂ ਦੋ ਦਿਨ ਅਸੀਂ ਪੂਰਾ ਇੱਕ ਦਿਨ ਪੂਰਾ ਰੋ- ਰੋਇਆ ਉਹ ਉਪਰਾ ਕਰਕੇ, ਨਸਾਂ ਜੀ ਉਹਦੀ ਖੁੱਲ ਗਈਆਂ ਤੀ ਉਦੋਂ।
ਹੂੰ। ਹੂੰ।
ਕਿਤੇ ਨਜ਼ਰੇ ਤਾਂ ਨਹੀਂ ਲੱਗ ਗਈ ਆਪਣੀ ਉਹਨੂੰ?
ਲੈ, ਵੀ ਨਜ਼ਰ ਲੱਗ ਗਈ, ਮੋਟਾ ਹੋ ਗਿਆ।
ਹਾਂ। ਨਾ ਨਾ, ਜਿਹੜਾ ਬਿਮਾਰ ਹੋ ਗਿਆ ਮੈਂ ਤਾਂ ਕਹਿੰਦਾ।
ਨਾ ਨਾ, ਬੱਚੇ ਨੂੰ ਹੋ ਜਾਂਦਾ ਪਤਾ।
ਨਹੀਂ ਕੁਛ ਨਾ, ਮੱਛਰ ਵੀ ਆ, ਗਰਮੀ ਵੀ ਆ।
ਹਾਂ, ਉਹ ਗੱਲ ਨਹੀਂ। ਹੁਣ ਵੀ ਕੀ ਆਪਣਾ ਆ ਕੇ ਹਸਪੀਟਲਾਂ ਚੋਂ ਕਿਆ ਹਾਲਤ ਆ, ਇਸ ਗੱਲ ਦਾ ਤਾਂ ਤੁਹਾਨੂੰ ਪਤਾ।
ਹੂੰ ਹੂੰ
ਉਹ ਤਾਂ ਫੇਰ ਮਾਸੂਮ ਆ, ਚਾਹੇ ਆਪਾਂ ਥੋੜੀ ਦੇਰ ਲੈ ਕੇ ਜਾਂਦੇ ਤੇ, ਪਰ ਜਾਂਦਾ ਤਾਂ ਥਾ ਨਾ।
ਹੂੰ ਹੂੰ
ਉਹ ਚੱਕਰ ਪੈ ਜੇ ਕਰਦਾ ਹੁੰਦਾ। ਹੁਣ ਉੱਪਰ ਦੇ ਉੱਪਰਾ ਵੀ ਦੁੱਧ ਪੀਆ ਉਹਨੇ, ਉਹ ਵੀ ਚੱਕਰ ਪੈ ਜਾਂਦਾ ਵੀ ਉਹ ਸਰੀਰ ਥੋੜਾ ਥੋੜਾ ਹੌਲੀ ਹੌਲੀ ਕਵਰ ਕਰਦਾ ਹੁੰਦਾ।
ਹੂੰ
ਉੱਪਰੇ ਦੁੱਧ ਦੀ ਗੱਲ ਕਰਦੀ ਆ ਮੈਂ, ਵੀ ਉਹਦੇ ਕਰਕੇ ਬੱਚਾ ਢਿੱਲਾ ਮਿੱਸਾ ਹੁੰਦਾ ਹੀ ਰਹਿੰਦਾ।
ਹੂੰ ਹੂੰ।
ਇਹਦੇ ਵਿੱਚ ਕੋਈ ਦਿੱਕਤ ਨਹੀਂ ਵੀ ਨਜ਼ਰ ਲਾਤੀ ਜੀ, ਫਲਾਣਾ ਲਾਤਾ, ਚਲੋ।
ਸਹੀ ਗੱਲ।
ਨਾ ਸੂਟ ਤੇਰਾ ਨਵਾਂ, ਚੁੰਨੀ ਪੁਰਾਣੀ ਚੱਕੀ ਫਿਰਦੀ ਆ ਇੱਧਰ ਆ।
ਮੇਰੇ ਸਿੱਤ ਸਾਲੀ ਅੱਛਾ ਮਾਰਦੀ ਆ।
ਤੇਰੇ ਸਿਰ ਪਰ ਇੱਛਾ ਮਾਰਦੀ ਹੈ।
ਹਾਂ, ਇਹਦੇ ਬਾਰੇ ਆ।
ਹੋਰ ਮੈਨੂੰ ਪਤਾ ਕਿੱਥੇ ਕਹੂਗੀ, ਐ ਮੇਰੇ ਕੋ ਚੂਤਰੀ, ਮੇਰੇ ਕੋ ਚੂਤਰੀ, ਮੇਰੇ ਕੋ ਚੂਤਰੀ।
ਹਾਂ
ਨਹੀਂ,
ਇੱਕ ਦਿਨ ਚ ਇਹਨੇ ਸੂਟ ਸਵਾ ਲਿਆਂਦੀ ਆ, ਫੇਰ ਮੇਰੇ ਨਾਲ ਲੜੀ ਜਾਂਦੀ ਆ।
ਹਾਂ।
ਆ ਵੀ ਕਿਹਾ ਤਾਂ ਨਾ ਖੁੱਲੀਆਂ ਰੱਖੀ, ਆ ਵੀ ਖੁੱਲਾ ਰੱਖਣ ਨੂੰ ਗਿਆ।
ਠੀਕ ਹੈ, ਬਹੁਤ ਵਧੀਆ। ਇਹ ਸੂਟ ਵੀ ਕਿ ਮੈਨੂੰ ਰੱਖੜੀਆਂ ਨੂੰ ਹੋਵੇ ਪਰ ਵਾਲੀ ਮੰਮੀ ਨੇ ਦਿੱਤਾ ਤਾ।
ਅੱਛਾ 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 ਅੱਛਾ।
ਹਾਂ, ਫਿਰ ਮੈਂ ਕਿਹਾ ਵੀ ਸੰਦੀਪ ਸਵਾਉਣਾ ਬਣਦਾ। ਮੈਂ ਕਿਹਾ ਵੀ ਮੈਂ ਮੰਮੀ ਨੇ ਕਹਿਣਾ ਵੀ ਜਿਹੜਾ ਮੈਂ ਸੂਟ ਦਿੰਦੀ ਆ ਸਵਾਉਂਦੀ ਉਹ ਨਹੀਂ।
ਹਾਂ ਹਾਂ।
ਠੀਕ ਨੀ?
ਹੂੰ।
ਮੈਂ ਇਹ ਲੈ ਕੇ ਆਈ ਤੀ ਤਿੰਨ ਸੌ ਅੱਸੀ ਦਾ ਨੂੰ ਰੱਖਣੇ ਤੇ।
ਠੀਕ ਹੈ, ਇਹ ਵੀ ਵਧੀਆ ਕਾਟਨ ਦਾ ਹੈ।
ਆ ਵੀ ਸੂਟ ਤੇਰਾ ਠੀਕ ਹੈ। ਹਾਂ।
ਨਾ ਮਿਕਸ ਹੈ ਥੋੜਾ ਜਿਹਾ ਮੈਨੂੰ ਲੱਗਦਾ।
ਨਾ, ਕਾਟਨ ਹੈ ਸੰਦੀਪ, ਇਹ ਕਾਟਨ ਹੈ, ਇਹ ਮਿਕਸ ਨਹੀਂ ਹੈਗਾ।
ਅੱਛਾ, ਇਹਦੀ ਸਲਵਾਰ ਰਹਿ ਗਈ ਤੀ ਉਹਦੇ ਕੋਲ।
ਹੂੰ, ਇਹ ਪਿਓਰ ਕਾਟਨ ਆ। ਇਹ ਥੋੜਾ ਜਿਹਾ ਸੂਤੀ ਚ ਆ ਜਾਂਦਾ, ਇਹ ਕਾਟਨ ਨਹੀਂ ਹੈਗਾ, ਸੂਤੀ ਆ।
ਔਰ ਅੰਬਰ ਕਹਿੰਦੀ ਮਿਕਸ ਹੈ ਇਹ।
ਨਾ ਨਾ, ਕਾਟਨ ਆ, ਕਾਟਨ ਆ, ਹਲਕਾ ਔਰ ਕੈੜਾ ਜਿਹਾ ਕੱਪੜਾ ਹੁੰਦਾ ਕਾਟਨ ਦਾ। ਚੱਲ ਕੋਈ ਗੱਲ ਨਹੀਂ, ਹੁਣ ਸਵਾ ਲਿਆ, ਹੁਣ ਤਾਂ ਗਾਂ
ਤੇ ਤਾਂ
ਵੈਸੇ ਉਹਨੂੰ ਦੇਖ ਕੇ ਮੈਨੂੰ ਬਹੁਤ ਤਰਸ ਆਇਆ ਮੁੰਡੇ ਨੂੰ, ਸੁਸਤ ਜਿਹਾ ਹੋਇਆ ਵਾ, ਰੋਈ ਜਾਂਦਾ, ਹੱਸਦਾ ਹੁੱਸਦਾ ਨਹੀਂ।
ਭੇਜਣਾ।
ਆਪਣੇ ਕੋਲ ਤਾਂ ਸੋਹਣਾ ਹੱਸੀ ਜਾਂਦਾ ਤਾ।
ਨਾ ਹੱਸਿਆ ਨਹੀਂ ਜਮਾ ਤੇ ਅੱਜ ਐ ਬਸ
ਹੂੰ।
ਸੁੱਤੇ ਹੀ ਪਿਆ।
ਬਸ
ਬਿਮਾਰ ਕਰਕੇ ਨਾ।
ਬੁਖਾਰ ਆ।
ਬੁਖਾਰ ਜ਼ਿਆਦਾ ਸੀ ਉਹਨੂੰ।
ਹਾਂ,
ਫਿਰ ਉਹਨੂੰ ਬੁਖਾਰ ਦੀ ਦਵਾਈ ਉੱਥੇ ਦੇ ਦਿੱਤੀ ਸੀਗੀ ਅੱਠ ਬੂੰਦਾਂ।
ਬਸ ਠੀਕ ਹੈ, ਦਵਾਈ ਟਾਈਮ ਨਾਲ ਦੇਣੀ ਪੈਣੀ ਇਹਨੂੰ ਪ੍ਰੋਪਰ।
ਮੈਂ ਉਹਨਾਂ ਨੂੰ ਕਿਹਾ ਵੀ ਹੁਣ ਇਹਨੂੰ ਇੱਕ ਵਜੇ ਦੇ ਦਿੱਤੀ ਦਵਾਈ, ਚਾਰ ਘੰਟੇ ਬਾਅਦ ਦੇ ਦਿਓ।
ਹਾਂ, ਪ੍ਰੋਪਰ ਦੇਣੀ ਪੈਣੀ ਦਵਾਈ ਫੇਰ ਗੱਲ।
ਇੱਕ ਦਿਨ ਥੋੜੇ ਥੋੜੇ ਪੈਰ ਪੂਰ ਦੇ ਧੋਈ ਜਾਣ ਉਹਦੇ ਤਾਂ ਵੀ।
ਕੁਛ ਨਾ ਉਹ ਜਿਹੜਾ ਦੁੱਧ ਪੀਂਦਾ ਜਦੇ ਕੱਢ ਦਿੰਦਾ ਅੱਜ।
ਹੂੰ।
ਉਹ ਉਹਦੇ ਨਾਲ ਇਹਨੂੰ ਖੁਰਾਕ ਮਿਲਣੀ ਹੈ, ਥੋੜ੍ਹਾ ਜਿਹਾ ਉਹਨੇ ਸੈੱਟ ਹੋਣਾ ਤੇ ਦੁੱਧ ਪੀਊਗਾ, ਸਰੀਰ ਨੂੰ ਜਾਨ ਮਿਲੂਗੀ ਅੰਦਰ ਦੇ।
ਹਾਂ, ਉਹ ਸਰੀਰ ਨਹੀਂ ਨਾ ਠੀਕ। ਹਾਂ, ਉਹ ਉਹਦਾ ਸਰੀਰ ਨਹੀਂ ਠੀਕ ਹੈਗਾ ਤਾਂ ਨਹੀਂ ਦੁੱਧ ਖਪਦਾ ਉਹਨੂੰ। ਇਹ ਵੀ ਚੱਕਰ ਹੈ ਨਾ
ਹਾਂ
ਕੁਛ ਪਤਲੀਆਂ ਲੈਟਰਿੰਗਾਂ ਵੀ ਲੱਗ ਗਈਆਂ ਉਹਨੂੰ।
ਸੰਦੀਪ।
ਹਾਂ
ਉਹ ਦੁੱਧ ਦਾ ਚੱਕਰ ਪਿਆ ਵਾ ਸਾਰਾ ਉੱਪਰੇ ਦਾ।
ਹਾਂ, ਨਾ ਨਾ, ਇੰਨੇ ਦਿਨਾਂ ਬਾਅਦ ਥੋੜ੍ਹਾ ਉੱਪਰ ਦੁੱਧ ਦਾ ਚੱਕਰ ਪੈਣਾ ਤਾਂ ਆਪਣੇ ਕੋਲ ਉੱਪਰ ਹੀ ਪੀਂਦਾ ਤਾਂ ਉਹ।
ਉੱਪਰੇ ਦੁੱਧ ਦਾ ਪਿਆ ਵਾ। ਨਹੀਂ ਵਿੱਕੀ, ਪੀਂਦਾ ਤਾਂ ਹੈਗਾ ਤਾਂ ਸੰਦੀਪ ਆਪਣਾ ਵੀ ਪਿਲਾ ਦੇ।
ਹਾਂ, ਇਹ ਇਹ ਗੱਲ ਨਾ ਉੱਥੇ ਹੁਣ ਪਤਾ ਨਹੀਂ ਕਿਹੋ ਜਿਹਾ ਡੰਗਰ ਦਾ ਦੁੱਧ ਮੁੱਲ ਆ ਉਹਨਾਂ ਦਾ ਤਾਂ।
ਇਹੀ ਜੀ ਗੱਲ ਹੈ। ਹਾਂ, ਉਹ ਗੱਲ ਵੀ ਹੋ ਜਾਂਦੀ ਹੈ।
ਇੱਥੇ ਤਾਂ ਆਪਣੀ ਗੈਂ ਦਾ ਤਾਂ ਆਪਾਂ ਨੂੰ ਪਤਾ ਵੀ ਦੁੱਧ ਕਿਹੋ ਜਿਹਾ ਹੁੰਦਾ।
ਉਹਨੇ ਆਪਣਾ ਸਾਹਮਣੇ ਚ ਹੁੰਦੇ
ਹਾਂ, ਆਪਾਂ ਸਾਹਮਣੇ ਚੋਂਦੇ ਹਾਂ।
ਹਾਂ, ਉਹਨਾਂ ਕੋਲ ਮੁੱਲ ਦਾ ਸਾਰੇ ਹੀ, ਗੈਂ ਦਾ ਕਿ ਮੈਂਸ ਦਾ, ਕਿਆ ਹੈ ਕਿਆ ਨਹੀਂ। ਆਪਣੇ ਤਾਂ ਸੰਦੀਪ ਨੇ ਤਾਜ਼ਾ ਚੋ ਕੇ ਵੀ ਪਿਲਾਇਆ ਉਹਨੂੰ ਵੀ ਅੱਜ ਤਿੰਨ ਵਜੇ ਦੁੱਧ ਮੰਗ ਲਿਆ ਤਾਂ ਜਦ ਗੈਂ ਚੋ ਲਿਆਈ।
ਚੱਲ ਦੇਖਦੇ ਜੇ।
ਉਧਰ ਹੈ ਹੀ ਨਹੀਂ ਤਾਂ ਦੁੱਧ।
ਹਾਂ, ਚਲੋ ਵੀ।
ਹਾਂ, ਤਾਜ਼ਾ ਚੋ ਕੇ ਵੀ ਪਿਲਾਇਆ ਉਹਨੂੰ।
ਆਪਾਂ ਹਸਪੀਟਲ ਨੂੰ ਲੈ ਗਏ, ਕੁਛ ਮਿਸਤਰੀ ਲੱਗੇ ਹੋਏ ਤੇ ਸਾਰਾ ਦੁੱਧ ਇਹਨਾਂ ਉੱਥੇ ਨੂੰ ਲੈ ਗਏ।
ਹਾਂ
ਮੈਂ ਕਿਹਾ ਫੜ ਦੇ ਕੇ ਧਾਰ ਚੋ ਕੇ ਲਿਆਈ ਬੀਬੀ।
ਗਾਏ ਦੀ ਆਹੀ ਤਾਂ ਮੌਜ ਹੁੰਦੀ ਆ ਵਿੱਕੀ।
ਹਾਂ,
ਗਾਏ ਨੂੰ ਜਿੱਕਣਾ ਮਰਜ਼ੀ ਚੋਲਾ ਸੰਦੀਪ, ਮੈਂ ਇਸ ਨੇ ਟਾਈਮ ਸਿਰ ਦੇਣਾ।
ਹੂੰ
ਬਈ ਚਲੋ ਜੇ ਆਪਾਂ ਨੂੰ ਹੋਰ ਦਿੱਕਤ ਲੱਗੀ ਨਾ, ਫਿਰ ਆਪਾਂ ਨੇ ਲੈ ਆਉਣਾ।
ਹੂੰ
ਨਾ ਹੁਣ ਜਿਵੇਂ ਪੈਪ ਨਿਕਲ ਗਿਆ ਨਾ ਉਹਦਾ, ਚਰਨਜੀਤ ਕਹਿੰਦੀ ਪਹਿਲਾਂ ਤਾਂ ਮੈਂ ਉਹਨੂੰ ਨਾਲ ਹੀ ਨਹੀਂ ਸੀ ਪਾਉਂਦੀ, ਵੀ ਦੁੱਧ ਪਿਲਾਤਾ ਉਹ ਪਰੇ ਪਾਤਾ, ਉਹਦੇ ਕਰਕੇ ਵੀ ਨਿਆਣਾ ਬਰਾਗ ਜਾਂਦਾ।
ਹੂੰ ਹੂੰ, ਇਹ ਵੀ ਗੱਲ ਹੋ ਜਾਂਦੀ ਹੈ। ਮਾਂ ਦਾ ਮਾਂ ਹੀ
ਹੂੰ
ਹੁਣ ਜਦ ਮੇਰੇ ਕੋਲ ਪੈਂਦਾ ਰਿਹਾ, ਮੈਂ ਤਾਂ ਉਹਨੂੰ ਆਪਣਾ ਹੱਥ ਉਹਦੇ ਸਿਰ ਤੇ ਦਾ, ਇੱਕ ਹੱਥ ਉਹਦੇ ਲੱਕ ਤੇ ਦਾ, ਵੀ ਉਹਨੂੰ
ਹੁੰਦੀ ਹੈ।
ਹੂੰ
ਐ ਕਰੀ ਜਾਂਦੀ ਸੀ।
ਨਹੀਂ ਚੱਲ ਉਹ ਇੱਕ ਗੱਲ ਆ, ਆਪਾਂ ਲੱਖ ਕਰੀ ਜਾਈਏ, ਪਰ ਜਿਹੜੀ ਮਾਂ ਏ ਨਾ, ਮਾਂ ਦੀ ਮਮਤਾ
ਹੂੰ
ਮਾਂ ਦੀ ਮਾਂ ਦੀ ਮਾਂ।
ਆ, ਉਹ ਮਾਂ ਦੀ ਓ ਆ ਵਿੱਕੀ।
ਹੂੰ।
ਠੀਕ ਹੈ।
ਚਲੋ, ਮਾਂ ਦੀ ਮਮਤਾ ਬਈ ਵਾਹਿਗੁਰੂ ਸਭ ਨੂੰ ਦੇਵੇ, ਸਾਰੀਆਂ ਮਾਵਾਂ ਨੂੰ
ਬਸ ਬਸ ਬਸ।
ਤੇ ਮੈਂ ਹੁਣ
ਧੀ ਪੁੱਤ ਦੇਵੇ।
ਹੂੰ,
ਕੱਪੜੇ ਖੋਲ ਕੇ ਪੈ ਜਾਵਾਂ, ਮੇਰੀ ਢੂਹੀ ਬਹੁਤ ਦੁਖਦੀ ਹੈ।
ਪੈ ਜਾ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਚਲੋ
ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ।
ਜਾ ਜਾ।
ਚਲੋ।